ਨੰਦਪੁਰ ਕਲੋੜ ਵਿਖੇ ਵਾਪਰੇ ਸੜਕੀ ਹਾਦਸੇ ਦੇ ਵਿੱਚ ਮਾਂ ਪੁੱਤ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਚੌਦਾਂ ਮਈ ਨੂੰ ਸ਼ਿੰਗਾਰਾ ਸਿੰਘ, ਜੋ ਕਿ ਪਿੰਡ ਮੁੱਲਾਪੁਰ ਸਦਕਪੁਰ ਦਾ ਵਾਸੀ ਹੈ, ਆਪਣੀ ਮਾਂ ਕੁਲਵੰਤ ਕੌਰ ਨੂੰ ਮੋਟਰਸਾਈਕਲ ਦੇ ਪਿੱਛੇ ਬਿਠਾ ਕੇ ਬੱਸੀ ਪਠਾਣਾ ਦਵਾਈ ਦਿਵਾਉਣ ਜਾ ਰਿਹਾ ਸੀ, ਤਾਂ ਦੁਪਹਿਰ ਸਾਢੇ ਬਾਰਾਂ ਵਜੇ ਦੇ ਕਰੀਬ ਜਦੋਂ ਪਿੰਡ ਨੰਦਪੁਰ ਕਲੌੜ ਦੇ ਬਿਜਲੀ ਗ੍ਰਿਡ ਦੇ ਕੋਲ ਪਹੁੰਚਦੇ ਨੇ ਤਾਂ ਇੱਕ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ ਗਈ ਹੈ, ਜਿਸ ਦੇ ਵਿੱਚ ਕਿ ਸ਼ਿੰਗਾਰਾ ਸਿੰਘ ਤੇ ਉਸ ਦੀ ਮਾਂ ਜ਼ਖਮੀ ਹੋ ਜਾਂਦੇ ਨੇ। ਦੋਵਾਂ ਨੂੰ ਤੁਰੰਤ ਹੀ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਲਿਆਂਦਾ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਕੁਲਵੰਤ ਕੌਰ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ, ਜਦਕਿ ਜ਼ਖਮੀ ਹੋਏ ਸ਼ਿੰਗਾਰਾ ਸਿੰਘ ਨੂੰ ਚੰਡੀਗੜ੍ਹ ਦੇ ਸੈਕਟਰ ਬੱਤੀ ਦੇ ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਵੀ ਮੌਤ ਹੋ ਗਈ ਹੈ। ਤੇ ਉਧਰ ਹੀ ਥਾਣਾ ਬੱਸੀ ਪਠਾਣਾ ਦੇ ਸਹਾਇਕ ਥਾਣੇਦਾਰ ਨਰੇਸ਼ ਕੁਮਾਰ, ਜਿਨ੍ਹਾਂ ਦੱਸਿਆ ਹੈ ਕਿ ਟਰੱਕ ਦੇ ਕਥਿਤ ਚਾਲਕ ਮੇਵਾ ਸਿੰਘ, ਜੋ ਕਿ ਪਿੰਡ ਫਤਿਹਪੁਰ ਜੱਟਾ ਦਾ ਰਹਿਣ ਵਾਲਾ ਹੈ, ਉਸ ਦੇ ਖਿਲਾਫ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਨੰਦਪੁਰ ਕਲੌੜ ਦੇ ਬਿਜਲੀ ਗ੍ਰਿਡ ਦੇ ਨੇੜੇ ਇੱਕ ਟਰੱਕ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਸੀਗਾ, ਇਸ ਵਿੱਚ ਮੋਟਰਸਾਈਕਲ ਸਵਾਰ ਸ਼ਿੰਗਾਰਾ ਸਿੰਘ ਪੁੱਤਰ ਕਾਕਾ ਸਿੰਘ ਤੇ ਉਸ ਦੀ ਮਾਤਾ ਕੁਲਵੰਤ ਕੌਰ ਪਤਨੀ ਕਾ ਵਾਸੀ ਮੁੱਲਾ ਸਾਦਕ ਦੀ ਡੈਥ ਹੋ ਗਈ ਸੀ, ਤੇ ਜਿਸ ਸੰਬੰਧ ਵਿੱਚ ਅਸੀਂ ਟਰੱਕ ਡਰਾਈਵਰ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਦਾ ਪੋਸਟਮਾਰਟਮ ਕਰਾ ਰਿਹਾ ਜੀ। ਅਹ ਟਰੱਕ ਡਰਾਈਵਰ ਅਰੈਸਟ ਪਾ ਲਿਆ।
ਕੀ ਨਾਮ ਸੀ ਟਰੱਕ ਡਰਾਈਵਰ ਦਾ?
ਅਹ ਉਹਦਾ ਨਾਂ ਸੀਗਾ ਜੀ ਮੇਵਾ ਸਿੰਘ, ਵਾਸੀ ਫਤਿਹਪੁਰ ਜੱਟਾਂ।
ਠੀਕ ਹੈ। ਕੀ ਕਿਹੜੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ?
ਅਹ ਇਹ ਧਾਰਾ ਜੀ ਦੋ ਸੌ ਉਨਾਸੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈਪੀਸੀ ਥਾਣਾ ਬਸੀ ਪਠਾਣਾ ਵਿੱਚ ਦਰਜ ਰਜਿਸਟਰ ਕਰਕੇ ਦੋ- ਟਰੱਕ ਡਰਾਈਵਰ ਨੂੰ ਗ੍ਰਿਫਤਾਰ।
ਪਿੰਡ।